ਇਲੈਕਟ੍ਰੋਨਿਕ ਮੀਡੀਆ ਤੇ ਪ੍ਰੈਸ ਦਾ ਧੰਨਵਾਦ ਕਰਨਾ ਚਾਹੁੰਦਾ। ਪਹਿਲੀ ਗੱਲ ਹੈ ਕਿ ਵੀ ਇਲੈਕਸ਼ਨ ਦੀ ਡੇਟ ਆ ਚੁੱਕੀ ਹੈ, ਉੱਨੀ ਤਰੀਕ ਨੂੰ ਵੋਟਾਂ ਪੈਣੀਆਂ, ਲੇਕਿਨ ਉਹ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ ਕਿ ਸਾਡੇ ਕੈਂਡੀਡੇਟ ਭਾਰਤ ਭੂਸ਼ਣ ਆਸ਼ੂ ਜੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ, ਉਹਨਾਂ ਦੇ ਉੱਤੇ ਜਿਹੜੀ ਬਦਲਾਅ ਦੀ ਸਰਕਾਰ, ਲੋਕਾਂ ਨੇ ਸੋਚਿਆ ਸੀ ਬਦਲਾਅ ਆਏਗਾ ਪੰਜਾਬ 'ਚ, ਬਦਲਾਅ ਤਾਂ ਕੀ ਲਿਆਉਣਾ ਸੀ, ਬਦਲੇ ਦੀ ਸਰਕਾਰ ਬਣ ਕੇ ਰਹਿ ਗਈ ਔਰ ਧੱਕੇ ਨਾਲ, ਜੋਰੋ ਜ਼ਬਰ ਦੇ ਨਾਲ ਲੋਕਾਂ ਦੇ ਮਨਾਂ ਤੇ ਤੇ ਪੰਜਾਬ ਤੇ ਰਾਜ ਕਰਨਾ ਚਾਹੁੰਦੇ। ਆਮ ਆਦਮੀ ਪਾਰਟੀ ਨੇ ਵਿਜੀਲੈਂਸ ਦਾ ਪੂਰਾ ਦੁਰਉਪਯੋਗ ਕੀਤਾ, ਪੁਲਿਸ ਦਾ ਦੁਰਉਪਯੋਗ ਕੀਤਾ ਔਰ ਪਹਿਲੇ ਆਉਂਦੇ ਸਾਰ ਹੀ ਵਿਜੀਲੈਂਸ ਦਾ ਦੋ ਪਰਚੇ ਭਾਰਤ ਭੂਸ਼ਣ ਆਸ਼ੂ ਜੀ, ਇੱਕ ਉਹਨਾਂ ਤੇ ਪਰਚਾ ਕੀਤਾ ਲੁਧਿਆਣੇ ਦੇ ਵਿੱਚ ਤੇ ਦੂਜਾ ਪਰਚਾ ਉਹਨਾਂ ਤੇ ਨਵੇਂ ਸ਼ਹਿਰ ਕੀਤਾ। ਤਿੰਨ ਸਾਲ ਲਗਾਤਾਰ ਉਹ ਲੜੇ ਵੀ, ਜੇਲ੍ਹ 'ਚ ਉਹਨਾਂ ਨੇ ਔਖਾ ਟਾਈਮ ਬਿਤਾਇਆ ਵੀ, ਲੇਕਿਨ ਖਿੜੇ ਮੱਥੇ ਔਰ ਪਾਕ ਸਾਫ ਹੋ ਕੇ ਤਿੰਨ ਸਾਲ ਦੀ ਲੜਾਈ ਲੜਨ ਦੇ ਬਾਅਦ ਮੈਂ ਧੰਨਵਾਦ ਕਰਨਾ ਚਾਹਾਂਗਾ ਇੱਥੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ। ਉਹਨਾਂ ਨੇ ਪੂਰੀ ਜਾਂਚ ਕਰਨ ਦੇ ਬਾਅਦ ਭਾਰਤ ਭੂਸ਼ਣ ਆਸ਼ੂ ਜੀ ਨੂੰ ਕਲੀਨ ਚਿੱਟ ਦਿੱਤੀ। ਪੈਰਾ ਨੰਬਰ ਨੌਂ ਔਰ ਪੈਰਾ ਨੰਬਰ ਚੌਦਾਂ, ਵੀਹ, ਬਾਰਾਂ, ਚੌਵੀ ਨੂੰ ਦਿਖਾ ਦਿਓ ਜੀ ਇਹਨਾਂ ਨੂੰ। ਮੇਰੇ ਖਿਆਲ ਜਾਣਦੇ ਹੋ ਤੁਸੀਂ। ਤੇ ਉਹਦੇ ਚ ਉਹਨਾਂ ਦੇ ਕਮੈਂਟ ਸੀਗੇ ਕਿ ਇਹ ਮਿਸਯੂਜ਼ ਆਫ ਪਾਵਰ ਹੈ, ਅਬਿਊਜ਼ ਆਫ ਪਾਵਰ, ਕਿ ਪੁਲਿਸ ਨੇ, ਵਿਜੀਲੈਂਸ ਨੇ ਅਬਿਊਜ਼ ਕੀਤੀ ਪਾਵਰ ਔਰ ਪਾਵਰ ਨੂੰ ਅਬਿਊਜ਼ ਕਰਕੇ ਭਾਰਤ ਭੂਸ਼ਣ ਆਸ਼ੂ ਜੀ ਨੂੰ ਤੰਗ ਕੀਤਾ। ਲੇਕਿਨ ਮੈਂ ਸਮਝਦਾ ਜਿਹੜਾ ਬੰਦਾ ਸਾਫ਼ ਹੁੰਦਾ, ਲੋਕਾਂ ਦਾ ਸੇਵਕ ਹੁੰਦਾ, ਉਹ ਕਦੇ ਨਾ ਡਰਦਾ ਤੇ ਨਾ ਝੁਕਦਾ। ਭਾਰਤ ਭੂਸ਼ਣ ਆਸ਼ੂ ਜੀ ਨਾ ਡਰੇ ਨਾ ਝੁਕੇ। ਕੇਵਲ ਭਾਰਤ ਭੂਸ਼ਣ ਆਸ਼ੂ ਜੀ ਦੀ ਅਗਰ ਗੱਲ ਕਰੀਏ ਤਾਂ ਏਜੀ ਆਫਿਸ ਸਰਕਾਰ ਨੂੰ ਪੁਲਿਸ ਦੇ ਬਣਾਏ ਕੇਸਿਸ ਨੂੰ ਬਲੀਵ ਕਰਨ ਲਈ ਤੇ ਕੋਰਟ ਦੇ ਵਿੱਚ ਫਾਈਟ ਕਰਨ ਲਈ ਹੁੰਦਾ। ਇੰਨਾ ਹੀ ਨਹੀਂ, ਉਹਨਾਂ ਨੇ ਬੜੇ ਵੱਡੇ ਵੱਡੇ ਵਕੀਲ ਲਿਆਂਦੇ ਜਿਨ੍ਹਾਂ ਦੀ ਲੱਖਾਂ ਰੁਪਈਆ ਇੱਕ ਹੀਅਰਿੰਗ ਤੇ ਫੀਸ ਸੀ। ਔਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਸਰਕਾਰ ਨੂੰ ਕਿ ਇਹ ਜਿਹੜੇ ਪੈਸੇ ਲੱਗੇ ਪੰਜਾਬ ਦੇ ਲੋਕਾਂ ਦੇ, ਤੁਹਾਡੇ, ਸਾਡੇ, ਸਾਰਿਆਂ ਦੇ ਪੈਸੇ ਇੱਕ ਬੰਦੇ ਨੂੰ ਤੰਗ ਕਰਨ ਲਈ ਤੁਸੀਂ ਇਹ ਲਾਏ, ਤੇ ਅੱਜ ਉਹ ਪੈਸੇ ਦੀ ਭਰਪਾਈ ਕੌਣ ਕਰੇਗਾ? ਇਹ ਬੜਾ ਵੱਡਾ ਇਸ਼ੂ ਆ। ਔਰ ਇੰਨਾ ਹੀ ਕਾਫੀ ਨਹੀਂ, ਸੁੰਦਰ ਸ਼ਾਮ ਅਰੋੜਾ ਜੀ, ਉਹਨਾਂ ਦੇ ਉੱਤੇ ਵੀ ਇਸੇ ਤਰ੍ਹਾਂ ਕੇਸ ਬਣਿਆ। ਫਿਰ ਹਰਦਿਆਲ ਕੰਬੋਜ ਜੀ, ਉਹਨਾਂ ਦੇ ਉਹਨਾਂ ਦੇ ਕੇਸ ਵੀ ਹਾਈ ਕੋਰਟ ਦੇ ਵਿੱਚ ਖਾਰਜ ਹੋ ਗਏ। ਔਰ ਕੋਰਟ ਨੇ ਫਿਰ ਲਿਖਿਆ, ਕਹਿੰਦੇ ਵੀ ਇਹ ਐਫ ਆਈ ਆਰ ਕੁਐਸ਼ ਕਰਦੇ ਆ, ਇਹ ਪੁਲਿਸ ਨੇ ਆਪਣੀ ਪਾਵਰ ਨੂੰ ਮਿਸਯੂਜ਼ ਕੀਤਾ। ਇਹ ਕੋਰਟ ਦੇ ਵਿਊ ਆ ਕਿ ਪੁਲਿਸ ਆਪਣੀ ਪਾਵਰ ਨੂੰ ਮਿਸਯੂਜ਼ ਕਰਦੀ ਆ। ਸੋ ਮੈਂ ਸਮਝਦਾ, ਅਸੀਂ ਤਾਂ ਪੰਜਾਬ ਦੀ ਗੱਲ ਕਰਦੇ ਆ, ਆਮ ਆਦਮੀ ਪਾਰਟੀ ਦੇ ਆਕਾ ਦਿੱਲੀ ਵਾਲੇ ਜਿਹੜੇ ਨੇ, ਉਹ ਆਪਣੀਆਂ ਕਿੜਾਂ ਕੱਢਣ ਲਈ ਸਾਨੂੰ ਬਦਨਾਮ ਕਰਦੇ ਆ, ਪੰਜਾਬ ਨੂੰ, ਪੰਜਾਬ ਪੁਲਿਸ ਨੂੰ ਬਦਨਾਮ। ਬਦਨਾਮੀ ਹੁੰਦੀ ਆ, ਮੈਂ ਸਮਝਦਾ ਬਦਨਾਮੀ ਹੁੰਦੀ। ਉੱਥੇ ਅਲਕਾ ਲਾਂਬਾ ਜੀ, ਤਜਿੰਦਰ ਬੱਗਾ ਜੀ, ਕੁਮਾਰ ਵਿਸ਼ਵਾਸ ਜੀ ਤੇ ਭਾਵਨਾ ਗੁਪਤਾ ਇੱਕ ਪ੍ਰੈਸ ਰਿਪੋਰਟਰ ਆ ਟਾਈਮਸ ਨਾਓ ਤੋਂ, ਉਹਦੇ ਤੇ ਐਸਸੀ ਐਕਟ ਲਾਤਾ ਗਿਆ। ਹੁਣ ਭਾਵਨਾ ਗੁਪਤਾ ਜੀ ਦੇ ਪਰਚਾ ਪਹਿਲੀ ਗੱਲ ਜਿਹੜਾ ਸੀਗਾ, ਕਿਉਂਕਿ ਸਰਕਾਰ ਦੇ ਉਲਟ ਬੋਲੀ। ਸਰਕਾਰ ਕਿਸੇ ਬੰਦੇ ਨੂੰ, ਚਾਹੇ ਉਹ ਪੋਲਿਟਿਕਸ 'ਚ ਹੋਵੇ, ਚਾਹੇ ਉਹ ਅਫਸਰ ਹੋਵੇ, ਚਾਹੇ ਤੁਹਾਡੇ ਚੋਂ, ਕਿਸੇ ਨੂੰ ਨਹੀਂ ਚਾਹੁੰਦੀ ਕਿ ਵੀ ਉਹ ਕੋਈ ਇਹੋ ਜਿਹੀ ਖਬਰ ਛਾਪੇ। ਔਰ ਇਹ ਇਹ ਭੁਗਤ ਭੋਗੀ ਤੁਸੀਂ ਹੋ। ਤੁਹਾਡੇ ਜੋ ਬਹੁਤ ਸਾਰੇ ਇਹੋ ਜਿਹੇ ਨੇ ਜਿਨ੍ਹਾਂ ਤੇ ਪਰਚੇ ਹੋਏ, ਔਰ ਕੁਝ ਇਹੋ ਜਿਹੇ ਵੀ ਬਹੁਤ ਸਾਰੇ ਨੇ ਜਿਨ੍ਹਾਂ ਦੀ ਆਵਾਜ਼ ਨੱਪਣ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ thanks to you all, ਤੁਸੀਂ ਸਮੇਂ-ਸਮੇਂ ਤੇ ਖੜੇ ਰਹਿੰਦੇ ਹੋ, ਖੜੇ ਹੋ ਕੇ ਤੁਸੀਂ ਪੰਜਾਬ ਨੂੰ।